ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਅਸੀਂ ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ, Brahmgiani ਆਦਿ ਸ਼ਬਦ ਕਿਸ ਸੰਦਰਭ 'ਚ ਵਰਤੇ ਗਏ ਨੇ, ਕਿਸ ਨੂੰ ਸੰਤ ਕਿਹਾ ਗਿਆ, ਕਿਸ ਨੂੰ ਸਾਧ ਕਿਹਾ ਗਿਆ, ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਦੇ ਪਹਿਲੇ ਭਾਗ ਦੇ ਵਿੱਚ ਅਸੀਂ ਇਹ ਸਮਝਿਆ ਸੀ ਕਿ ਜਿਸ ਲਈ ਇੱਕ ਵਚਨ ਚਾਹੇ ਸੰਤ ਆਉਂਦਾ ਹੈ, ਚਾਹੇ ਸਾਧ ਆਉਂਦਾ ਹੈ, ਇਹ ਗੁਰੂ ਵਾਸਤੇ ਆਉਂਦਾ ਹੈ ਜਾਂ ਫਿਰ ਸੰਤ ਸ਼ਬਦ ਅਕਾਲ ਪੁਰਖ ਵਾਸਤੇ ਵੀ ਵਰਤਿਆ ਗਿਆ। ਦੂਸਰੇ ਭਾਗ ਦੇ ਵਿੱਚ ਸਤਿਗੁਰੂ ਨੇ ਸਾਨੂੰ ਸਮਝਾਇਆ ਕਿ ਜਿਸ ਵੇਲੇ ਬਹੁ ਵਚਨ ਸੰਤ ਸ਼ਬਦ ਆਉਂਦਾ ਹੈ ਤਾਂ ਸਤ ਸੰਗਤ ਵਾਸਤੇ ਆਉਂਦਾ ਹੈ। ਔਰ ਨਾਲ ਅਸੀਂ ਗੁਰਬਾਣੀ ਦੇ ਪ੍ਰਮਾਣਾਂ ਰਾਹੀਂ ਇਹ ਵੀ ਸਮਝਿਆ ਕਿ ਜਿਸ ਵੇਲੇ ਸੰਤ ਦੇ ਨਾਲ ਕੋਈ ਸਹਾਇਕ ਸ਼ਬਦ ਲੱਗ ਜਾਂਦਾ ਹੈ ਤਾਂ ਉਹ ਬਹੁਵਚਨ ਬਣ ਜਾਂਦਾ ਹੈ, ਜਾਂ ਸੰਤ ਦਾ ਰੂਪ ਬਦਲ ਜਾਂਦਾ ਹੈ, ਸੰਤ ਦੀ ਬਜਾਏ ਸੰਤਨ ਬਣ ਗਿਆ ਤਾਂ ਬਹੁਵਚਨ ਬਣ ਜਾਂਦਾ ਹੈ। ਅੱਜ ਅਸੀਂ ਇਹ ਸਾਧ ਲਫ਼ਜ਼, ਸਾਧੂ ਲਫ਼ਜ਼ ਬਾਰੇ ਜਿਹੜਾ ਨਾ ਇਹੀ ਜਾਣਕਾਰੀ ਹਾਸਲ ਕਰਾਂਗੇ। ਅਸੀਂ ਪਹਿਲਾਂ ਸਮਝ ਚੁੱਕੇ ਹਾਂ ਕਿ ਸਾਧੂ ਸ਼ਬਦ ਵੀ ਜਦੋਂ ਇੱਕ ਵਚਨ ਆਉਂਦਾ ਹੈ ਤੇ ਗੁਰੂ ਵਾਸਤੇ ਆਉਂਦਾ ਹੈ। ਹੁਣ ਅੱਜ ਦਾ ਪਹਿਲਾ ਪ੍ਰਮਾਣ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਸ ਵਿੱਚ ਜਿਸ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾ ਤੇ ਅਹਨਿਸ ਭਾਗੋ। ਪਹਿਲੀ ਗੱਲ ਤੇ ਸਾਧੂ ਤੋਂ ਸਾਧੋ ਬਣ ਗਿਆ ਤੇ ਬਹੁਵਚਨ ਬਣ ਗਿਆ। ਹੁਣ ਸਤਿਗੁਰੂ ਕਹਿ ਰਹੇ ਨੇ ਸਾਧੋ ਮਨ ਕਾ ਮਾਨ ਤਿਆਗੋ, ਹੇ ਸਾਧ ਜਨੋ ਆਪਣੇ ਮਨ ਦਾ ਮਾਨ ਤਿਆਗ ਦਿਓ। ਹੁਣ ਇੱਕ ਗੱਲ ਨੂੰ ਸਮਝੀਏ ਕਿ ਜੇ ਕਿਸੇ ਅੱਜ ਇਹਨਾਂ ਨੂੰ ਅਸੀਂ ਮਹਾਂਪੁਰਖ ਕਹਿ ਰਹੇ ਹਾਂ, Brahmgiani ਕਹਿ ਰਹੇ ਹਾਂ, ਉਹਨਾਂ ਬਾਰੇ ਇਹ ਸ਼ਬਦ ਵਰਤਿਆ ਗਿਆ ਹੋਵੇ ਤੇ ਫਿਰ ਤੇ ਉਹਨਾਂ ਨੂੰ ਸਮਝਾਉਣ ਦੀ ਲੋੜ ਹੀ ਨਹੀਂ ਕਿ ਮਨ ਦਾ ਮਾਨ ਤਿਆਗੋ, ਫਿਰ ਤੇ ਉਹਨਾਂ ਨੇ ਮਨ ਦਾ ਮਾਨ ਤਿਆਗਿਆ ਹੀ ਹੋਏਗਾ। ਆ ਜਿਹੜੀ ਜਿਹੜੀਆਂ ਚੀਜ਼ਾਂ ਤੋਂ ਸਤਿਗੁਰੂ ਮਨ੍ਹਾ ਕਰ ਰਹੇ ਨੇ, ਫਿਰ ਜੇ ਉਹ ਮਹਾਂਪੁਰਖ ਨੇ, Brahmgiani ਨੇ, ਤੇ ਫਿਰ ਉਹਨਾਂ ਵਿੱਚ ਤੇ ਔਗਣ ਹੋਣੇ ਹੀ ਨਹੀਂ ਚਾਹੀਦੇ। ਨਹੀਂ, ਇੱਥੇ ਸਤਸੰਗੀਆਂ ਵਾਸਤੇ ਕਿਹਾ ਗਿਆ ਹੈ ਵੀ ਹੇ ਸੱਜਣੋ, ਹੇ ਸਤਸੰਗੀਓ, ਮਨ ਕਾ ਮਾਨ ਤਿਆਗੋ, ਆਪਣੀ ਹਉਮੈ ਨੂੰ ਤਿਆਗ ਦਿਓ, ਆਪਣਾ ਅਹੰਕਾਰ ਤਿਆਗ ਦਿਓ। ਹੋਰ ਕੀ ਤਿਆਗੋ? ਕਾਮ, ਕ੍ਰੋਧ, ਸੰਗਤ ਦੁਰਜਨ ਕੀ। ਆਹ ਜਿਹੜਾ ਕਾਮ ਦਾ ਵੇਗ ਤੇਰੇ ਅੰਦਰ ਵਗ ਰਿਹਾ, ਜਿਹੜਾ ਕ੍ਰੋਧ ਐਡਾ ਚੰਡਾਲ ਤੇਰੇ ਅੰਦਰ ਵਸਦਾ ਪਿਆ, ਤੇ ਭੈੜੇ ਲੋਕਾਂ ਦੀ ਸੰਗਤ, ਦੁਰਜਨ, ਭੈੜੀ ਮੱਤ ਵਾਲੇ, ਤਾਂ ਤੇ ਅਹਨਿਸ ਭਾਗੋ, ਉਹਦੇ ਕੋਲੋਂ ਸਦਾ ਦੂਰ ਹੀ ਰਵੋ, ਉਹਦੇ ਨੇੜੇ ਵੀ ਨਾ ਜਾਓ।
ਸੋ ਇੱਥੇ ਸਾਧੋ ਲਫ਼ਜ਼ ਬਣਨ ਦੇ ਨਾਲ ਬਹੁਵਚਨ ਬਣ ਗਿਆ ਔਰ ਇਹ ਸਤਸੰਗੀਆਂ ਦੇ ਵਾਸਤੇ ਆ ਰਿਹਾ, ਕਿਸੇ ਇੱਕ ਖਾਸ ਕੈਟੇਗਰੀ ਆਫ ਪੀਪਲ ਦੇ ਵਾਸਤੇ ਨਹੀਂ ਆ ਰਿਹਾ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿਸ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜਿਨ ਕਉ ਦਇਆਲ ਹੋਆ ਮੇਰਾ ਸੁਆਮੀ, ਤਿੰਨਾ ਸਾਧ ਜਨਾ ਪਗ ਚਕਟੀ, ਨਾਨਕ ਪਤਿਤ ਪਵਿੱਤ ਮਿਲ ਸੰਗਤ, ਗੁਰ ਸਤਿਗੁਰ ਪਾਛੈ ਚੁਕਟੀ। ਜਿਨ ਕੋ ਦਇਆਲ ਹੋਆ ਮੇਰਾ ਸੁਆਮੀ, ਜਿਨ੍ਹਾਂ ਦੇ ਉੱਤੇ ਮੇਰਾ ਅਕਾਲ ਪੁਰਖ ਵਾਹਿਗੁਰੂ ਮੇਰਾ ਪਿਆਰਾ ਜਿਹੜਾ ਉਹ ਦਇਆਵਾਨ ਹੋ ਗਿਆ। ਤਿੰਨਾਂ ਸਾਧ ਜਨਾ ਪਗ ਚਟਕੀ, ਉਹਨਾਂ ਨੂੰ ਸਤ ਸੰਗਤ ਦੇ ਨਾਲ ਮਿਲਾ ਦਿੰਦਾ ਹੈ। ਸਤਸੰਗੀਆਂ ਦੇ ਵਿੱਚ ਜਾ ਕੇ ਉਹ ਜ਼ਿਆਦਾ ਪ੍ਰਸੰਨ ਹੁੰਦੇ ਨੇ। ਪਗ ਚੱਕੀ ਦਾ ਭਾਵ ਹੈ ਉਹਨਾਂ ਦੇ ਚਰਨਾਂ ਦੇ ਵਿੱਚ ਪਹੁੰਚ ਜਾਣਾ, ਉਹਨਾਂ ਦੇ ਚਰਨ ਪਰਸਣੇ। ਭਾਵ ਇਸ ਦਾ ਇਹ ਹੈ ਕਿ ਉਹਨਾਂ ਨੂੰ ਸਤ ਸੰਗਤ ਦਾ ਮਿਲਾਪ ਪ੍ਰਾਪਤ ਹੋ ਜਾਂਦਾ ਹੈ। ਨਾਨਕ ਪਤਿਤ ਪਵਿੱਤ ਮਿਲ ਸੰਗਤ। ਹੁਣ ਇੱਥੇ ਮਿਲ ਸੰਗਤ ਤੋਂ ਗੱਲ ਸਾਰੀ ਗੱਲ ਸਪਸ਼ਟ ਹੋ ਗਈ ਕਿ ਸਾਧ ਜਨਾਂ ਦਾ ਮਤਲਬ ਕੀ ਹੈ। ਨਾਨਕ ਪਤਿਤ ਪਵਿੱਤ ਮਿਲ ਸੰਗਤ, ਸਤ ਸੰਗਤ ਦੇ ਵਿੱਚ ਜਾਣ ਦੀ ਵਜ੍ਹਾ ਕਰਕੇ, ਸਾਧ ਜਨਾਂ ਨਾਲ ਮਿਲਣ ਦੀ ਵਜ੍ਹਾ ਕਰਕੇ ਉਹ ਪਤਿਤ ਤੋਂ ਪਵਿੱਤਰ ਹੋ ਜਾਂਦੇ ਨੇ। ਭੈੜੇ ਜੀਵਨ ਵਾਲੇ ਵੀ ਚੰਗੇ ਜੀਵਨ ਵਾਲੇ ਬਣ ਜਾਂਦੇ ਨੇ, ਔਗਣਾਂ ਵਾਲੇ ਵੀ ਸ਼ੁਭ ਗੁਣਾਂ ਵਾਲੇ ਬਣ ਜਾਂਦੇ ਨੇ। ਗੁਰ ਸਤਿਗੁਰ ਪਾਸੈ ਛੁਕਟੀ, ਇਹ ਸਭ ਗੁਰੂ ਦੀ ਬਖਸ਼ਿਸ਼ ਨਾਲ ਹੁੰਦਾ, ਕਿਉਂਕਿ ਸਤਸੰਗਤ ਜਾ ਕੇ ਅਸੀਂ ਗੁਰੂ ਦੀ ਸਿੱਖਿਆ ਹਾਸਲ ਪ੍ਰਾਪਤ ਪ੍ਰਾਪਤ ਕਰਦੇ ਹਾਂ। ਗੁਰੂ ਦੀ ਸਿੱਖਿਆ ਪ੍ਰਾਪਤ ਕਰਨ ਨਾਲ ਸਾਰੇ ਵਿਕਾਰਾਂ ਤੋਂ ਜਿਹੜਾ ਅਸੀਂ ਮੁਕਤ ਹੋ ਜਾਂਦੇ ਹਾਂ। ਸੋ ਇੱਥੇ ਸਾਧ ਦੇ ਨਾਲ ਜਨਾ ਲਫ਼ਜ਼ ਆ ਕੇ ਸਾਧ ਜਨਾ ਸਹਾਇਕ ਲਫ਼ਜ਼ ਲੱਗ ਗਿਆ ਤੇ ਇਹ ਬਹੁਵਚਨ ਬਣ ਗਿਆ, ਲੇਕਿਨ ਭਾਵ ਜਿਹੜਾ ਉਹ ਹੈ ਸਤ ਸੰਗਤ। ਸਾਧ ਜਨਾ ਭਾਵ ਸਤਸੰਗੀ। ਥੋੜ੍ਹਾ ਜਿਹਾ ਵਿਚਾਰ ਕੇ ਸਮਝ ਕੇ ਗੁਰਬਾਣੀ ਪੜ੍ਹੀਏ, ਇਹਨਾਂ ਗੱਲਾਂ ਦੀ ਆਪੇ ਸਮਝ ਆ ਜਾਂਦੀ ਹੈ, ਫਿਰ ਭਰਮ ਜਾਲ 'ਚ ਨਹੀਂ ਫਸੀਦਾ। ਸਤਿਗੁਰੂ ਮਿਹਰ ਕਰੇ ਅਸੀਂ ਵੀ ਸਭ ਭਰਮਾਂ ਤੋਂ ਮੁਕਤ ਹੋ ਸਕੀਏ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।